ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਂ ਨੇ ਫਰਮਾਇਆ ਹੈ, ਜੋ ਇਹ katha ਸੁਨੇ ਅਰ ਗਾਵੇ, ਦੂਖ ਪਾਪ ਤਹਿ ਨਿਕਟ ਨਾ ਆਵੈ। ਪਰਮਾਤਮਾ ਦੀ katha ਸੁਣਨ ਤੇ ਗਾਉਣ ਨਾਲ ਦੁੱਖ ਤੇ ਪਾਪ ਨੇੜੇ ਨਹੀਂ ਆਉਂਦੇ, ਪਰ ਇਹ katha ਪਰਮਾਤਮਾ ਦੀ ਹੋਣੀ ਚਾਹੀਦੀ ਹੈ। ਜੋ ਆਪਾਂ ਸਾਰਾ ਦਿਨ ਮਨੋਰੰਜਨ ਕਰਦੇ ਹਾਂ, ਉਸ ਨਾਲ ਦੁੱਖ ਤੇ ਪਾਪ ਦੂਰ ਨਹੀਂ ਹੁੰਦੇ। ਇੱਕ ਜਗ੍ਹਾ ਤੇ ਇੱਕ ਪੁਜਾਰੀ ਜੀ ਮੰਦਰ ਵਿੱਚ katha ਕਰ ਰਹੇ ਸਨ। ਸਾਰੀ ਸੰਗਤ katha ਸੁਣ ਰਹੀ ਸੀ। katha ਦੀ ਸਮਾਪਤੀ ਹੋਣ ਤੋਂ ਬਾਅਦ ਇੱਕ ਬੀਬੀ ਨੇ ਪੁਜਾਰੀ ਨੂੰ ਬੇਨਤੀ ਕਰਕੇ ਕਿਹਾ ਕਿ ਮੈਂ ਘਰ ਵਿੱਚ ਇਕੱਲੀ ਰਹਿੰਦੀ ਹਾਂ, ਮੇਰੇ ਪਤੀ ਨੇ ਹੋਰ ਵਿਆਹ ਕਰਵਾਇਆ ਹੋਇਆ ਹੈ, ਮੈਨੂੰ ਅਲੱਗ ਘਰ ਵਿੱਚ ਇਕੱਲੀ ਨੂੰ ਹੀ ਰੱਖਿਆ ਹੋਇਆ ਹੈ, ਮੇਰਾ ਮਨ ਬਹੁਤ ਉਦਾਸ ਰਹਿੰਦਾ ਹੈ, ਮੈਨੂੰ ਕਿਰਪਾ ਕਰਕੇ ਸਮੱਤ ਬਖਸ਼ੋ, ਮੈਂ ਕੀ ਕਰਾਂ? ਪੁਜਾਰੀ ਨੇ ਕਿਹਾ ਕਿ ਬੀਬਾ, ਤੂੰ ਹਰ ਰੋਜ਼ katha ਸੁਣਨ ਆਇਆ ਕਰ, ਫਿਰ ਘਰ ਜਾ ਕੇ thakur ਦੀ ਸੇਵਾ ਕਰਿਆ ਕਰ। ਤੂੰ thakur ਨੂੰ ਹੀ ਆਪਣਾ ਪਤੀ ਮੰਨ ਲੈ। thakur ਨੂੰ ਇਸ ਤਰ੍ਹਾਂ ਸਮਝ ਕਿ ਤੇਰੇ ਘਰ ਪਤੀ ਰਹਿੰਦਾ ਹੈ। ਸਵੇਰੇ ਉੱਠ ਕੇ thakur ਦਾ ਇਸ਼ਨਾਨ ਕਰਵਾਇਆ ਕਰ, ਫੇਰ thakur ਦੀ ਪੂਜਾ ਕਰਿਆ ਕਰ। ਧੂਫ ਜੋਤ ਲਗਾ ਕੇ, ਫੁੱਲਾਂ ਦਾ ਹਾਰ ਪਾ ਕੇ thakur ਦੀ ਪੂਜਾ ਕਰਿਆ ਕਰ ਤੇ ਵਿਸ਼ਨੂੰ ਭਗਵਾਨ ਦਾ ਨਾਮ ਜਪਿਆ ਕਰ। ਫਿਰ thakur ਨੂੰ ਪ੍ਰਸ਼ਾਦਾ ਬਣਾ ਕੇ ਭੋਗ ਲਗਵਾਇਆ ਕਰ। ਭੋਗ ਲਗਵਾ ਕੇ ਫਿਰ ਆਪ ਸ਼ੀਤ ਪ੍ਰਸ਼ਾਦ ਛਕਿਆ ਕਰ। ਘਰ ਦਾ ਕੰਮਕਾਰ ਕਰਦੇ ਹੋਏ ਵਿਸ਼ਨੂੰ ਭਗਵਾਨ ਦਾ ਨਾਮ ਜਪਿਆ ਕਰ। ਤੂੰ ਆਪਣਾ ਆਪ ਵਿਸ਼ਨੂੰ ਭਗਵਾਨ ਨੂੰ ਅਰਪਣ ਕਰ ਦੇ। ਉਸ ਬੀਬੀ ਨੇ ਸਤ bachan ਕਿਹਾ ਤੇ ਸਾਰਾ ਕੁਝ ਉਵੇਂ ਹੀ ਕਰਨ ਲੱਗੀ। ਉਹ ਬੀਬੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ thakur ਦਾ ਇਸ਼ਨਾਨ ਕਰਵਾਉਣ ਲੱਗੀ। ਫਿਰ thakur ਦੀ ਧੂਫ ਜੋਤ ਲਗਾ ਕੇ, ਫੁੱਲਾਂ ਦਾ ਹਾਰ ਪਾ ਕੇ ਪੂਜਾ ਵੀ ਕਰਨ ਲੱਗੀ।
ਵਿਸ਼ਨੂੰ ਭਗਵਾਨ ਦਾ ਨਾਮ ਜਪਣ ਲੱਗੀ। ਪ੍ਰਸ਼ਾਦਾ ਬਣਾ ਕੇ thakur ਨੂੰ ਭੋਗ ਲਗਵਾਉਣ ਲੱਗੀ। thakur ਦਾ ਭੋਗ ਲੱਗਿਆ ਹੋਇਆ ਸ਼ੀਤ ਪ੍ਰਸ਼ਾਦ ਛਕਣ ਲੱਗੀ। ਜਦੋਂ ਘਰ ਦਾ ਕੰਮ ਕਰਨਾ ਤਾਂ ਉਹ ਵਿਸ਼ਨੂੰ ਭਗਵਾਨ ਦਾ ਨਾਮ ਜਪਣ ਲੱਗੀ। ਇਸ ਨਾਲ ਉਸ ਬੀਬੀ ਦਾ ਮਨ ਪ੍ਰਸੰਨ ਰਹਿਣ ਲੱਗ ਪਿਆ। ਉਸ ਨੂੰ ਇਸ ਤਰ੍ਹਾਂ ਲੱਗਣ ਲੱਗ ਪਿਆ ਕਿ ਜਿਵੇਂ ਉਸ ਦੇ ਘਰ ਸੱਚਮੁੱਚ ਹੀ ਵਿਸ਼ਨੂੰ ਭਗਵਾਨ ਰਹਿੰਦੇ ਹਨ। ਹਰ ਵੇਲੇ ਉਸ ਦੇ ਮਨ ਵਿੱਚ ਉਤਸ਼ਾਹ ਰਹਿਣ ਲੱਗਿਆ। ਉਸ ਦੀ ਉਦਾਸੀ ਤੇ ਨਿਰਾਸ਼ਾ ਸਾਰੀ ਦੂਰ ਹੋ ਗਈ। ਜਦੋਂ ਵੀ ਉਸਨੇ ਕੋਈ ਵੀ ਕੰਮ ਕਰਨਾ, ਉੱਠਣਾ ਬੈਠਣਾ, ਉਹ ਇਹੀ ਕਹਿਣ ਲੱਗੀ ਕਿ ਵਿਸ਼ਨੂੰ ਅਰਪਣ। ਕੁਝ ਦਿਨਾਂ ਵਿੱਚ ਉਸਦੇ ਮੂੰਹ ਤੇ ਇਹੀ ਸ਼ਬਦ ਚੜ੍ਹ ਗਿਆ, ਵਿਸ਼ਨੂੰ ਅਰਪਣ, ਵਿਸ਼ਨੂੰ ਅਰਪਣ। ਇੱਕ ਦਿਨ ਉਹ ਬੀਬੀ ਝਾੜੂ ਮਾਰ ਕੇ ਕੂੜਾ ਟੋਕਰੇ ਵਿੱਚ ਪਾ ਕੇ ਬਾਹਰ ਰੂੜੀ ਤੇ ਸੁੱਟ ਰਹੀ ਸੀ। ਜਦੋਂ ਉਸਨੇ ਕੂੜੇ ਦਾ ਭਰਿਆ ਹੋਇਆ ਟੋਕਰਾ ਰੂੜੀ ਤੇ ਸੁੱਟਿਆ ਤਾਂ ਉਸਨੇ ਕਿਹਾ ਕਿ ਵਿਸ਼ਨੂੰ ਅਰਪਣ। ਉਸੇ ਸਮੇਂ ਉੱਥੋਂ ਦੀ ਨਾਰਦ ਲੰਘਿਆ ਜਾ ਰਿਹਾ ਸੀ। ਨਾਰਦ ਨੇ ਇਹ ਸੁਣਿਆ ਤੇ ਦੇਖਿਆ। ਨਾਰਦ ਨੂੰ ਇਹ ਸੁਣ ਕੇ ਬੜਾ ਕ੍ਰੋਧ ਆਇਆ। ਨਾਰਦ ਨੇ ਮਨ ਵਿੱਚ ਸੋਚਿਆ ਕਿ ਇਹ ਭਗਵਾਨ ਨੂੰ ਕੂੜਾ ਚੜ੍ਹਾ ਰਹੀ ਹੈ, ਭਗਵਾਨ ਦੀ ਬੇਅਦਬੀ ਕਰ ਰਹੀ ਹੈ, ਇਹ ਕੂੜਾ ਸਿੱਟ ਕੇ ਕਹਿ ਰਹੀ ਹੈ ਕਿ ਵਿਸ਼ਨੂੰ ਅਰਪਣ। ਨਾਰਦ ਨੇ ਕੱਸ ਕੇ ਉਸ ਬੀਬੀ ਦੇ ਮੂੰਹ ਤੇ ਚਪੇੜ ਮਾਰੀ। ਉਸ ਬੀਬੀ ਨੇ ਚਪੇੜ ਖਾ ਕੇ ਕਿਹਾ ਕਿ ਵਿਸ਼ਨੂੰ ਅਰਪਣ। ਨਾਰਦ ਨੇ ਉਸਦੇ ਮੂੰਹ ਤੇ ਇੱਕ ਹੋਰ ਚਪੇੜ ਮਾਰੀ। ਉਸਨੇ ਫੇਰ ਉਵੇਂ ਹੀ ਕਿਹਾ ਕਿ ਵਿਸ਼ਨੂੰ ਅਰਪਣ। ਨਾਰਦ ਨੇ ਇੱਕ ਹੋਰ ਚਪੇੜ ਮਾਰੀ। ਉਸ ਬੀਬੀ ਨੇ ਕਿਹਾ ਕਿ ਜਿੰਨੀਆਂ ਮਰਜ਼ੀ ਚਪੇੜਾਂ ਮਾਰ ਲੈ, ਸਾਰੀਆਂ ਵਿਸ਼ਨੂੰ ਅਰਪਣ। ਨਾਰਦ ਨੇ ਸੋਚਿਆ ਕਿ ਲੱਗਦਾ ਹੈ ਇਹ ਕੋਈ ਕਮਲੀ ਹੈ, ਇਹ ਕੁਦਰਤੀ ਗੱਲ ਹੈ। ਜਿਹੜਾ ਵੀ ਬੰਦਾ ਹਰ ਵੇਲੇ ਹੀ ਰੱਬ ਦਾ ਨਾਮ ਜਪਦਾ ਰਹਿੰਦਾ ਹੈ, ਉਸ ਨੂੰ ਦੁਨੀਆ ਕਮਲਾ ਹੀ ਕਹਿਣ ਲੱਗ ਜਾਂਦੀ ਹੈ। ਨਾਰਦ ਚਪੇੜਾਂ ਮਾਰ ਕੇ ਉਥੋਂ ਚਲਿਆ ਗਿਆ। ਉਸਨੇ ਸੋਚਿਆ ਕਿ ਇਹ ਤਾਂ ਕੋਈ ਕਮਲੀ ਹੈ।
ਉਸ ਬੀਬੀ ਨੇ ਨਾਰਦ ਨੂੰ ਕੋਈ ਭੱਦਾ ਸ਼ਬਦ ਨਹੀਂ ਬੋਲਿਆ। ਨਾਮ ਜਪਣ ਦੇ ਨਾਲ ਬੰਦੇ ਦੇ ਵਿੱਚ ਸਹਿਣ ਸ਼ਕਤੀ ਆ ਜਾਂਦੀ ਹੈ। ਸੱਚੇ ਦਿਲੋਂ ਨਾਮ ਜਪਣ ਵਾਲੇ ਦੀ ਇਹ ਪੱਕੀ ਨਿਸ਼ਾਨੀ ਹੈ, ਉਹ ਕਦੇ ਵੀ ਵੱਧ ਘੱਟ ਅਵਾ ਤਵਾ ਨਹੀਂ ਬੋਲਦਾ, ਨਾ ਹੀ ਉਹ ਕਦੇ ਕ੍ਰੋਧ ਵਿੱਚ ਆਉਂਦਾ ਹੈ। ਉਹ ਕ੍ਰੋਧ ਵਿੱਚ ਉਦੋਂ ਆਉਂਦਾ ਹੈ ਜਦੋਂ ਉਸਦੇ ਗੁਰੂ ਦੀ ਕੋਈ ਬੇਅਦਬੀ ਕਰਦਾ ਹੈ ਜਾਂ ਕੋਈ ਉਸਦੇ ਗੁਰੂ ਦੀ ਨਿੰਦਿਆ ਕਰਦਾ ਹੈ। ਉਹ ਆਪਣੀ ਬੇਇੱਜ਼ਤੀ ਹੋਣ ਤੇ ਜਾਂ ਦੁਨਿਆਵੀ ਗੱਲਾਂ ਕਰਕੇ ਕਦੇ ਕ੍ਰੋਧ ਵਿੱਚ ਨਹੀਂ ਆਉਂਦਾ, ਪਰ ਇਸ ਅਵਸਥਾ ਤੱਕ ਕੋਈ ਵਿਰਲਾ ਹੀ ਪਹੁੰਚਦਾ ਹੈ। ਨਾਰਦ ਵਿਸ਼ਨੂੰ ਭਗਵਾਨ ਦੇ ਕੋਲ ਚਲਿਆ ਗਿਆ। ਵਿਸ਼ਨੂੰ ਭਗਵਾਨ ਕੱਪੜੇ ਦੇ ਵਿੱਚ ਗਰਮ ਰੋੜਾ ਲਪੇਟ ਕੇ ਆਪਣੀ ਗੱਲ੍ਹ ਤੇ ਸੇਕ ਦੇ ਰਹੇ ਸਨ। ਨਾਰਦ ਨੇ ਜਾ ਕੇ ਪੁੱਛਿਆ ਕਿ ਭਗਵਾਨ, ਜਾੜ ਦਰਦ ਕਰ ਰਹੀ ਹੈ ਜੋ ਮੂੰਹ ਤੇ ਸੇਕ ਦੇ ਰਹੇ ਹੋ? ਭਗਵਾਨ ਨੇ ਕਿਹਾ ਕਿ ਨਾਰਦ, ਜਾੜ ਵਿੱਚ ਦਰਦ ਨਹੀਂ ਹੋ ਰਿਹਾ। ਨਾਰਦ ਨੇ ਕਿਹਾ ਕਿ ਭਗਵਾਨ, ਫੇਰ ਕੀ ਹੋ ਗਿਆ ਜਿਹੜਾ ਗੱਲ੍ਹ ਤੇ ਸੇਕ ਦੇ ਰਹੇ ਹੋ? ਭਗਵਾਨ ਕਹਿਣ ਲੱਗੇ ਕਿ ਨਾਰਦ, ਮਾਤ ਲੋਕ ਵਿੱਚ ਇੱਕ ਮੇਰੀ ਸੱਚੀ ਭਗਤਣੀ ਰਹਿੰਦੀ ਹੈ। ਉਹ ਹਰ ਵੇਲੇ ਮੇਰਾ ਨਾਮ ਜਪਦੀ ਰਹਿੰਦੀ ਹੈ। ਉਸਨੇ ਮੈਨੂੰ ਸੱਚੇ ਦਿਲੋਂ ਆਪਣਾ ਪਤੀ ਪਰਮੇਸ਼ਵਰ ਮੰਨਿਆ ਹੋਇਆ ਹੈ। ਉਸਨੇ ਆਪਣਾ ਆਪ ਮੈਨੂੰ ਅਰਪਣ ਕੀਤਾ ਹੋਇਆ ਹੈ। ਉਹ ਹਰ ਕੰਮ ਕਰਦੀ ਹੋਈ ਇਹੀ ਜਪਦੀ ਹੈ, ਵਿਸ਼ਨੂੰ ਅਰਪਣ, ਵਿਸ਼ਨੂੰ ਅਰਪਣ। ਅੱਜ ਉਹ ਝਾੜੂ ਲਗਾ ਕੇ ਕੂੜੇ ਦਾ ਟੋਕਰਾ ਬਾਹਰ ਸੁੱਟ ਰਹੀ ਸੀ, ਤਾਂ ਉਸਨੇ ਕੂੜਾ ਸਿੱਟ ਕੇ ਕਿਹਾ ਕਿ ਵਿਸ਼ਨੂੰ ਅਰਪਣ। ਇਹ ਗੱਲ ਮੇਰੇ ਇੱਕ ਹੋਰ ਕਿਸੇ ਭਗਤ ਨੇ ਸੁਣ ਲਈ। ਉਹ ਭਗਤ ਵੀ ਮੇਰਾ ਬਹੁਤ ਨਾਮ ਜਪਦਾ ਹੈ। ਉਸ ਭਗਤ ਨੇ ਸੋਚਿਆ ਕਿ ਇਹ ਭਗਵਾਨ ਦੀ ਬੇਅਦਬੀ ਕਰ ਰਹੀ ਹੈ। ਇਸ ਕਰਕੇ ਉਸ ਭਗਤ ਨੇ ਮੇਰੀ ਉਸ ਭਗਤਣੀ ਦੇ ਚਪੇੜਾਂ ਮਾਰੀਆਂ। ਮੇਰੀ ਭਗਤਣੀ ਦੇ ਜਿੰਨੀ ਵਾਰ ਵੀ ਚਪੇੜ ਪਈ, ਓਨੀ ਵਾਰ ਹੀ ਉਸਨੇ ਕਿਹਾ ਕਿ ਵਿਸ਼ਨੂੰ ਅਰਪਣ, ਵਿਸ਼ਨੂੰ ਅਰਪਣ। ਇਸ ਕਰਕੇ ਉਹ ਚਪੇੜਾਂ ਮੇਰੀ ਭਗਤਣੀ ਦੇ ਨਹੀਂ ਵੱਜੀਆਂ, ਉਹ ਚਪੇੜਾਂ ਮੇਰੇ ਮੂੰਹ ਤੇ ਵੱਜੀਆਂ।
ਭਗਵਾਨ ਨੇ ਕਪੜਾ ਪਾਸੇ ਕਰਕੇ ਦਿਖਾਇਆ ਕਿ ਆਹ ਦੇਖ ਲੈ ਨਾਰਦ, ਮੇਰੇ ਮੂੰਹ ਤੇ ਨੀਲ ਪਏ ਹੋਏ ਹਨ। ਇਹ ਸੁਣ ਕੇ ਨਾਰਦ ਭਗਵਾਨ ਦੇ ਚਰਨੀ ਪੈ ਗਿਆ ਤੇ ਰੋਣ ਲੱਗ ਪਿਆ ਤੇ ਕਹਿਣ ਲੱਗਿਆ ਕਿ ਭਗਵਾਨ ਮੈਨੂੰ ਬਖਸ਼ ਲੈ, ਮੇਰੇ ਤੋਂ ਭੁੱਲ ਹੋ ਗਈ। ਮੈਂ ਸੋਚਿਆ ਕਿ ਕਿਤੇ ਮੈਂ ਹੀ ਤੇਰਾ ਸੱਚਾ ਭਗਤ ਹਾਂ, ਮੈਂ ਹੀ ਤੇਰਾ ਸਭ ਤੋਂ ਜ਼ਿਆਦਾ ਨਾਮ ਜਪਦਾ ਹਾਂ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਤੋਂ ਵੀ ਜ਼ਿਆਦਾ ਨਾਮ ਜਪਣ ਵਾਲੇ ਤੇਰੇ ਹੋਰ ਵੀ ਸੱਚੇ ਭਗਤ ਮਾਤ ਲੋਕ ਵਿੱਚ ਰਹਿੰਦੇ ਹਨ। ਸਾਧ ਸੰਗਤ ਜੀ, ਭਗਵਾਨ ਆਪਣੇ ਨਾਮ ਜਪਣ ਵਾਲੇ ਨੂੰ ਕਦੇ ਲੁਕਿਆ ਛੁਪਿਆ ਨਹੀਂ ਰਹਿਣ ਦਿੰਦਾ। ਉਹ ਕੋਈ ਨਾ ਕੋਈ ਖੇਲ ਕਰਕੇ ਆਪਣੇ ਭਗਤ ਨੂੰ ਸਾਰੀ ਦੁਨੀਆ ਦੇ ਵਿੱਚ ਪ੍ਰਗਟ ਕਰਕੇ ਦਿਖਾ ਦਿੰਦਾ ਹੈ। ਪਰ ਜੋ ਉਸਦਾ ਸੱਚਾ ਭਗਤ ਹੁੰਦਾ ਹੈ, ਸੌਣ ਖਾਣ ਪੀਣ ਵਾਲੇ ਤੇ ਮਾਇਆ ਇਕੱਠੀ ਕਰਨ ਵਾਲੇ ਭਗਤ ਦਾ ਉਹ ਦੁਨੀਆ ਤੋਂ ਨਾਮੋ ਨਿਸ਼ਾਨ ਮਿਟਾ ਦਿੰਦਾ ਹੈ। ਇਸ ਲਈ ਉਸਦੇ ਸੱਚੇ ਭਗਤ ਬਣੋ। ਤੁਰਦੇ ਫਿਰਦੇ, ਉੱਠਦੇ ਬਹਿੰਦੇ, ਕੰਮਕਾਰ ਕਰਦੇ ਹੋਏ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਜਪਦੇ ਰਹੋ। ਇੱਕ ਗੁਰਮੁਖ ਪਿਆਰੇ ਨੇ ਕਮੈਂਟ ਕਰਕੇ ਪੁੱਛਿਆ ਸੀ ਕਿ ਤੁਰਦੇ ਫਿਰਦੇ, ਕੰਮਕਾਰ ਕਰਦੇ ਹੋਏ ਜਾਂ ਪਏ ਪਏ ਵੀ ਵਾਹਿਗੁਰੂ ਦਾ ਜਾਪ ਕਰ ਸਕਦੇ ਹਾਂ? ਕੀ ਇਸ ਤਰ੍ਹਾਂ ਜਪਿਆ ਹੋਇਆ ਪ੍ਰਵਾਨ ਹੁੰਦਾ ਹੈ? ਸਾਧ ਸੰਗਤ ਜੀ, ਵਾਹਿਗੁਰੂ ਜਾਂ ਪਹਿਲੀ ਪੌੜੀ ਮੂਲ ਮੰਤਰ ਦਾ ਜਾਪ ਬੰਦਾ ਤੁਰਦੇ ਫਿਰਦੇ, ਕੰਮਕਾਰ ਕਰਦੇ ਹੋਏ ਜਾਂ ਲੇਟੇ ਹੋਏ ਵੀ ਕਰ ਸਕਦਾ ਹੈ। ਇਸ ਤਰ੍ਹਾਂ ਜਪਿਆ ਵੀ ਪ੍ਰਵਾਨ ਹੁੰਦਾ ਹੈ। ਪਰ ਜੇ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦੇ ਅੱਗੇ ਬੈਠ ਕੇ ਮਾਲਾ ਫੜ ਕੇ ਵਾਹਿਗੁਰੂ ਜਾਂ ਪਹਿਲੀ ਪੌੜੀ ਮੂਲ ਮੰਤਰ ਕਰਦਾ ਹੈ, ਤਾਂ ਉਸ ਦਾ ਫਲ ਕਈ ਗੁਣਾ ਵੱਧ ਮਿਲਦਾ ਹੈ। ਪਰ ਜੇ ਕਿਸੇ ਬੰਦੇ ਨੂੰ ਕੋਈ ਮਜਬੂਰੀ ਹੈ, ਜੇ ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਨਹੀਂ ਕਰ ਸਕਦਾ, ਤਾਂ ਉਹ ਮੰਜੇ ਤੇ ਪਿਆ ਪਿਆ ਹੀ ਵਾਹਿਗੁਰੂ ਜਾਂ ਪਹਿਲੀ ਪੌੜੀ ਦਾ ਜਾਪ ਕਰ ਸਕਦਾ ਹੈ।
ਜਿਸ ਤਰ੍ਹਾਂ ਵੀ ਨਾਮ ਜਪਿਆ ਜਾਂਦਾ ਹੈ, ਉਸੇ ਤਰ੍ਹਾਂ ਜਪ ਲੈਣਾ ਚਾਹੀਦਾ ਹੈ, ਕਿਉਂਕਿ ਨਾਮ ਜਪਣ ਦੇ ਨਾਲ ਨਾਮ ਨੇ ਪਾਪਾਂ ਨੂੰ ਸਾੜਨਾ ਹੀ ਸਾੜਨਾ ਹੈ ਤੇ ਪੁੰਨਾਂ ਨੂੰ ਵਧਾਉਣਾ ਹੈ। ਇਸ ਕਰਕੇ ਨਾਮ ਜਪਣਾ ਜ਼ਰੂਰੀ ਹੈ। ਇਹ ਨਹੀਂ ਕਿ ਅਸੀਂ ਕੋਈ ਨਾ ਕੋਈ ਬਹਾਨਾ ਬਣਾ ਕੇ ਅਸੀਂ ਨਾਮ ਨਾ ਜਪੀਏ। ਜਿਹੜਾ ਬੰਦਾ ਨਾਮ ਜਪਦਾ ਹੈ, ਉਸ ਦੀਆਂ ਸਾਰੀ ਜ਼ਿੰਮੇਵਾਰੀਆਂ ਉਹ ਪਰਮਾਤਮਾ ਲੈ ਲੈਂਦਾ ਹੈ। ਉਸ ਦੇ ਸਾਰੇ ਕਾਰਜ ਪਰਮਾਤਮਾ ਆਪ ਕਰਦਾ ਹੈ। ਪਰਮਾਤਮਾ ਉਸ ਨੂੰ ਤੱਤੀ ਵਾਓ ਨਹੀਂ ਲੱਗਣ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।